ਪਬਲਿਕ ਦੇ ਹਿਸਾਬ ਨਾਲ ਹੈ ਜੀ, ਪਬਲਿਕ ਅੱਗੇ ਕੋਈ ਚੀਜ਼ ਅੜ ਵੀ ਨਹੀਂ ਸਕਦੀ ਤੇ ਹੁਣ ਇਹ ਤਾਂ ਮੌਕਾ ਹੀ ਦੱਸੂਗਾ ਜੀ। ਲੰਘਣ ਦਾ ਪ੍ਰਬੰਧ ਹੈ ਕਿ ਨਹੀਂ ਹੈ, ਤੇ ਇਸ ਕਰਕੇ ਅਸੀਂ ਸੋਚਿਆ ਵੀ ਦੇਖ ਕੇ ਆਈਏ ਜ਼ਰੂਰੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਮੈਂ ਇਕਬਾਲ ਸਿੰਘ ਫੱਗੂਵਾਲਾ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ। ਅਸੀਂ ਖੜ੍ਹੇ ਹਾਂ ਖਨੌਰੀ ਬਾਰਡਰ ਦੇ ਉੱਤੇ, ਜਿੱਥੇ ਪੁਖਤਾ ਇੰਤਜ਼ਾਮ ਕਰ ਦਿੱਤੇ ਗਏ ਨੇ, ਕਿਉਂਕਿ ਉਰੋਂ ਦੀ ਚਿੜੀ ਵੀ ਨਹੀਂ ਫਰਕਣ ਦੇ ਰਹੀ ਹਰਿਆਣਾ ਸਰਕਾਰ। ਇੱਥੋਂ ਬੈਰੀਕੇਟਿੰਗ ਕਰਕੇ ਅੱਗੇ ਇੱਕ ਪਰਦਾ ਲਾ ਦਿੱਤਾ ਤਾਂ ਕਿ ਮੀਡੀਆ ਨੂੰ ਵੀ ਅੱਗੇ ਜਾਣ ਤੋਂ ਰੋਕਿਆ ਜਾ ਰਿਹਾ, ਵੀ ਨਹੀਂ ਜਾਣ ਦੇ ਰਹੇ। ਸਾਡੇ ਨਾਲ ਇੱਕ ਰਾਹਗੀਰ ਜੁੜੇ ਹੋਏ ਨੇ ਇੱਥੋਂ। ਹਾਂਜੀ ਬਾਈ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਆ ਰਹੀ ਹੈ ਜੀ। ਚਾਰੇ ਪਾਸੇ ਪੂਰਾ ਸੀਲ ਬੰਦ ਕੰਮ ਕਰ ਰੱਖਿਆ, ਕਿਸੇ ਨੂੰ ਕੋਈ ਫੋਟੋ ਨਹੀਂ ਖਿੱਚਣ ਦੇ ਰਹੇ ਤੇ ਕਿਸੇ ਪ੍ਰਕਾਰ ਦੀ ਵੀ ਕੋਈ ਚਲਾਕੀ ਜਾਂ ਕਿਸੇ ਤਰ੍ਹਾਂ ਦਾ ਵੀ ਬੋਲ ਬੁਲਾ ਨਹੀਂ ਕਰਨ ਦੇ ਰਹੇ।
ਤੁਸੀਂ ਕਿੱਥੋਂ ਆਏ ਹੋ, ਕਿੱਧਰ ਨੂੰ ਜਾ ਰਹੇ ਸੀ?
ਅਸੀਂ ਵੈਸੇ ਆ ਗਏ ਗੇੜਾ ਦੇਖਣ ਬਾਰਡਰ 'ਤੇ ਵੀ ਕੁਛ ਗੱਡੀਆਂ ਆਉਣੀਆਂ ਸੀ ਯਾਰ ਮਿੱਤਰਾਂ ਦੀਆਂ, ਵੀ ਕੀ ਲੰਘਣ ਦਾ ਪ੍ਰਬੰਧ ਹੈ ਕਿ ਨਹੀਂ ਹੈ, ਤੇ ਇਸ ਕਰਕੇ ਅਸੀਂ ਸੋਚਿਆ ਵੀ ਦੇਖ ਕੇ ਆਈਏ ਜ਼ਰੂਰੀ। ਉਹ ਦੇਖਣ ਵਾਸਤੇ ਉਰੇ ਆਏ ਹਾਂ ਜੀ।
ਕਿਵੇਂ ਲੱਗਦਾ, ਪਿਛਲੀ ਵਾਰ 2020 ਦੇ ਵਿੱਚ ਬੈਰੀਕੇਟਿੰਗ ਤੋੜ ਕੇ ਕਿਸਾਨ ਲੰਘ ਗਏ ਸੀ, ਹੁਣ ਇਦਾਂ ਦੇ ਕਿਸ ਤਰ੍ਹਾਂ ਦੇ ਹਾਲਾਤ?
ਨਹੀਂ ਜੀ, ਐਤਕੀ ਤਾਂ ਬਹੁਤ ਕੰਮ ਸਖਤ ਹੈ ਜੀ। ਐਤਕੀ ਪੂਰੇ ਪੂਰੇ ਲੈਟਰ ਤੇ ਸੜਕ 'ਤੇ ਵੀ ਉਹਨਾਂ ਨੇ ਸੂਏ ਜਿਹੇ ਲਾਤੇ ਪੂਰੇ ਪੱਕੇ, ਹਾਂਜੀ, ਕਿੱਲ ਲਾਤੇ ਨੇ ਜੀ।
ਕਿਸਾਨਾਂ ਦਾ ਕਹਿਣਾ ਸੀ ਵੀ ਜਿਹੋ ਜਿਹਾ ਸਰਕਾਰ ਬੀਜੂਗੀ ਉਹੋ ਜਿਹਾ ਵੱਢੂਗੀ, ਜੇ ਕਿੱਲ ਲਾਏ ਨੇ ਤਾਂ ਉਹਨਾਂ ਨੂੰ ਚੁਗਣੇ ਪੈਣਗੇ।
ਉਹ ਤਾਂ ਦੇਖੋ ਜੀ, ਹੁਣ ਕੁਛ ਨਹੀਂ ਕਹਿ ਸਕਦੇ ਕਿਸਾਨਾਂ ਬਾਰੇ ਵੀ, ਬਾਕੀ ਪਬਲਿਕ ਦੇ ਹਿਸਾਬ ਨਾਲ ਹੈ ਜੀ। ਪਬਲਿਕ ਅੱਗੇ ਕੋਈ ਚੀਜ਼ ਅੜ ਵੀ ਨਹੀਂ ਸਕਦੀ ਤੇ ਹੁਣ ਇਹ ਤਾਂ ਮੌਕਾ ਹੀ ਦੱਸੂਗਾ ਜੀ, ਕੁਛ ਨਹੀਂ ਕਹਿ ਸਕਦੇ ਇਸ ਬਾਰੇ।
ਅਸੀਂ ਖਨੌਰੀ ਬਾਰਡਰ 'ਤੇ ਖੜ੍ਹੇ ਹਾਂ, ਉਰੇ ਇੱਕ ਤਰ੍ਹਾਂ ਦਾ ਪ੍ਰਦਰਸ਼ਨ ਵਾਲੀ ਚੀਜ਼ ਬਣੀ ਹੋਈ ਆ। ਲੋਕ ਰਾਹਗੀਰ ਵੀ ਆਉਂਦੇ ਨੇ ਦੂਰੋਂ, ਪੈਦਲ ਚੱਲ ਕੇ ਆਉਂਦੇ ਨੇ, ਦੇਖਦੇ ਨੇ ਵੀ ਕਿਹੋ ਜਿਹੇ ਇੰਤਜ਼ਾਮ ਸਰਕਾਰ ਦੇ ਕੀਤੇ ਹੋਏ ਨੇ। ਸਾਡੇ ਨਾਲ ਹੋਰ ਵੀ ਬਾਈ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ? ਕੀ ਨਾਮ?
ਪ੍ਰਗਟ ਸਿੰਘ ਜੀ।
ਪ੍ਰਗਟ ਸਿੰਘ, ਕਿਵੇਂ ਲੱਗਦਾ ਹਾਲਾਤ?
ਹਾਲਾਤ ਤਾਂ ਗਲਤ ਜਿਹਾ ਹੀ ਲੱਗਦਾ ਜੀ। ਜਿਵੇਂ ਆਪਾਂ ਤਾਂ ਇਹ ਚਾਹੁੰਦੇ ਹਾਂ ਜੀ ਸ਼ਾਂਤੀ ਦਾ ਮਾਹੌਲ ਬਣਿਆ ਰਹੇ, ਕੋਈ ਨਫਾ ਨੁਕਸਾਨ ਨਾ ਹੋਵੇ। ਜੇ ਪਬਲਿਕ ਭਟਕ ਗਈ ਤਾਂ ਖੇਤਾਂ ਦਾ ਨੁਕਸਾਨ, ਫਸਲ ਦਾ ਨੁਕਸਾਨ ਵੀ ਹੋ ਸਕਦਾ ਜੀ, ਜਾਨੀ ਨੁਕਸਾਨ ਵੀ ਹੋ ਸਕਦਾ ਜੀ।
ਕੀ ਲੱਗਦਾ ਲੋਕਾਂ ਦੇ ਰੋਹ ਮੂਹਰੇ ਇਹੋ ਜਿਹੇ ਬੈਰੀਕੇਟਿੰਗ ਖੜ ਸਕਦੀ ਹੈ?
ਜੀ ਸਰਕਾਰ ਤੋਂ ਉੱਪਰ ਕੁਝ ਹੋਇਆ ਹੈ ਵੀ ਨਹੀਂ, ਹੋਰ ਕੋਈ ਚੜ੍ਹਤ ਵੀ ਨਹੀਂ ਕਿਸੇ ਕੋਲ ਹੈਗੀ। ਸਰਕਾਰ ਕੋਲ ਬੜੇ ਬੜੇ ਤਕੜੇ ਪ੍ਰੋਗਰਾਮ ਹੈ ਜੀ, ਚਾਹਵੇ ਤਾਂ ਕੁਝ ਵੀ ਨਹੀਂ, ਪੱਤਾ ਵੀ ਨਹੀਂ ਹਿੱਲਣ ਦੇ ਸਕਦੀ ਜੀ।
ਸਰਕਾਰ ਚਾਹੇ ਨਹੀਂ ਹੱਲੇਗਾ ਪੱਤਾ, ਇਹ ਆਮ ਲੋਕਾਂ ਦਾ ਕਹਿਣਾ, ਕਿਉਂਕਿ ਦੂਜੇ ਪਾਸੇ ਕਿਸਾਨ ਆਪਣੇ ਇਰਾਦੇ ਮਜ਼ਬੂਤ ਕਰੇ ਹੋਏ ਨੇ। 300 ਦੇ ਕਰੀਬ ਮਹਿਲਾ ਚੌਂਕ ਮੰਡੀ ਦੇ ਵਿੱਚ ਟਰਾਲੀ ਸਿੱਧੂਪੁਰ, ਜਿਹੜੇ ਕਿ ਡੱਲੇਵਾਲ ਪ੍ਰਧਾਨ ਨੇ, ਉਹਨਾਂ ਦੀ ਆ ਚੁੱਕੀ ਆ। ਵੱਡੇ ਕਾਫਲੇ ਉੱਥੇ ਇਕੱਠੇ ਹੋ ਰਹੇ ਨੇ। 250-300 ਟਰਾਲੀ ਦੇ ਕਰੀਬ ਕਿਹਾ ਜਾਂਦਾ ਸੀ ਉਹਨਾਂ ਵੱਲੋਂ ਕਿ ਮਸਤੂਆਣਾ ਸਾਹਿਬ ਗੁਰਦੁਆਰੇ ਦੇ ਵਿੱਚ ਰੁਕੀ ਆ। 400-500 ਟਰਾਲੀ ਦਾ ਉੱਥੇ ਅਨੁਮਾਨ ਆ ਇਕੱਠੇ ਹੋ ਕੇ ਇਕੱਠਾ ਹੰਬੜਾ ਮਾਰਨ ਨੂੰ। ਪਰ ਅਸੀਂ ਇੱਕ ਗੱਲ ਹੋਰ ਵੀ ਦੱਸ ਦਈਏ, ਇਹ ਰੋਡ ਤੇ ਆਉਣ ਦਾ ਕਿਸਾਨਾਂ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ, ਕਿਉਂਕਿ ਜ਼ਿਆਦਾਤਰ ਜਿਹੜਾ ਬਣਿਆ ਹੋਇਆ ਉਹ shambhu border ਵੱਲ ਨੂੰ ਵਹੀਰਾ ਘੱਤਣਗੇ ਕਿਸਾਨ। ਇੱਧਰ ਨੂੰ ਨਾ ਤਾਂ ਕਿਸੇ ਕਿਸਾਨ ਜਥੇਬੰਦੀ ਦਾ ਆਉਣ ਦਾ ਪ੍ਰੋਗਰਾਮ ਆ, ਪਰ ਹਰਿਆਣਾ ਸਰਕਾਰ ਵੱਲੋਂ ਵੱਡੇ ਪ੍ਰਬੰਧ ਕਰੇ ਹੋਏ ਨੇ। ਕੈਮਰਾਮੈਨ ਸਤਨਾਮ ਕੰਬੋਜ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, ਖਨੌਰੀ, ਪਾਤੜਾਂ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।